ਸਤਿ ਸ਼੍ਰੀ ਅਕਾਲ। ਅੱਜ ਕਮਲਜੀਤ ਹੇਰ ਜੀ ਦੇ ਖੇਤ ਵਿੱਚ ਹਾਂ ਔਰ ਮੌਸਮ ਪੰਜਾਬ 'ਚ ਵੋਟਾਂ ਦਾ ਹੈ। ਵੈਸੇ Kheti Virasat Mission ਵੋਟਾਂ ਦੀ ਗੱਲ ਨਹੀਂ ਕਰਦੀ, ਲੇਕਿਨ ਸਾਨੂੰ ਸਰਕਾਰ ਦੇ ਨਾਲ ਤਾਂ ਗੱਲ ਕਰਨੀ ਪੈਂਦੀ ਹੈ। ਸਾਡਾ ਮਕਸਦ ਹੈ, ਟੀਚਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਨਵੀਂ ਸਰਕਾਰ ਆਵੇ, ਉਹ ਕੁਦਰਤੀ ਖੇਤੀ ਨੂੰ ਵਧਾਵਾ ਦੇਵੇ, ਕੁਦਰਤੀ ਖੇਤੀ ਨਾਲ ਕਿਸਾਨਾਂ ਦੀ ਬਾਂਹ ਫੜੇ। ਅਸੀਂ ਕਿਹਾ ਸਪੈਸ਼ਲ ਇੰਟਰਵਿਊ ਕਮਲਜੀਤ ਜੀ ਨਾਲ ਕਰ ਰਹੇ ਇਸੇ ਕਰਕੇ ਕਿ ਜਿਹੜੀ ਨਵੀਂ ਸਰਕਾਰ ਕਮਲਜੀਤ ਜੀ ਜਿਹੜੀ ਆਏਗੀ ਦਸ ਮਾਰਚ ਤੋਂ ਬਾਅਦ, ਤੁਹਾਨੂੰ ਕੀ ਲੱਗਦਾ ਉਹ ਕਿਹੜਾ ਖੇਤੀ ਦਾ ਮਾਡਲ ਜਾਂ ਕੁਦਰਤੀ ਖੇਤੀ ਦਾ ਕਿਹੜਾ ਮਾਡਲ ਹੈ ਜਿਹਨੂੰ ਉਹ ਸਿੱਧਾ ਨੂੰ ਕਹਿ ਸਕੇ ਵੀ ਇਹ ਮਾਡਲ ਹੈ ਜੀ, ਇਹਨੂੰ ਫੋਲੋ ਕਰੋ ਔਰ ਇਹਦੇ ਨਾਲ ਪੰਜਾਬ ਬਚੇਗਾ, ਪੰਜਾਬ ਦਾ ਕਿਸਾਨ ਬਚੇਗਾ ਔਰ ਪੰਜਾਬ ਦੇ ਵਿੱਚ ਕੁਦਰਤੀ ਖੇਤੀ ਪ੍ਰਫੁੱਲਤ ਹੋਏਗੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪੈਣਾ ਹੈਗਾ ਕਿ ਜਿਹੜਾ ਖੇਤੀ ਦਾ ਪ੍ਰੈਜ਼ੈਂਟ ਮਾਡਲ ਹੈਗਾ, ਇਹਨੂੰ ਬਦਲਣਾ ਕਿਉਂ ਹੈ, ਹਨਾ, ਇਹਨੂੰ ਬਦਲਣ ਦੀ ਲੋੜ ਕਿਉਂ ਪੈ ਗਈ। ਉਹਦੇ ਬਾਬਤ ਮੈਂ ਕਹਿਣਾ ਚਾਹੂੰਗਾ ਕਿ ਇਹ ਮਾਡਲ ਆਪਣਾ ਸਮਾਂ ਪੂਰਾ ਕਰ ਗਿਆ, ਆਪਣੀ ਉਮਰ ਪੂਰੀ ਹੰਢਾ ਚੁੱਕਿਆ ਹੈਗਾ। ਇਹਨੇ ਸਾਡੇ ਖਾਣੇ ਦੇ ਵਿੱਚ ਜ਼ਹਿਰ ਪਾਤਾ, ਇਹਨੇ ਸਾਡੀ ਸੋਇਲ ਜਿਹੜੀ ਹੈਗੀ ਆ ਉਹਨੂੰ ਖਤਮ ਕਰਤਾ। ਤਾਂ ਇਹ ਮਾਡਲ ਇੱਕ ਵਾਰ ਭੁੱਲ ਵੀ ਜਾਈਏ ਕਿ ਸਾਡਾ ਇਹਨੇ ਖਾਣੇ ਦੇ ਵਿੱਚ ਜ਼ਹਿਰ ਆ ਗਿਆ, ਈਵਨ then ਵੀ ਇਹ ਮਾਡਲ ਉਮਰ ਪੂਰੀ ਕਰ ਗਿਆ। ਇਹ ਸਾਡੀ ਮਿੱਟੀ ਬੰਜਰ ਹੋਣ ਜਾ ਰਹੀ ਹੈ, ਆਉਣ ਵਾਲੇ ਦਸ ਸਾਲਾਂ ਤੱਕ ਇਹ ਖੇਤੀ ਚੱਲਣੀ ਨਹੀਂ ਹੈ। ਸਾਨੂੰ ਮਾਡਲ ਬਦਲਣਾ ਹੀ ਪੈਣਾ, ਹੋਰ ਕੋਈ ਰਸਤਾ ਨਹੀਂ ਹੈਗਾ, ਸਾਨੂੰ ਮਾਡਲ ਬਦਲਣਾ ਪੈਣਾ।
ਬਿਲਕੁਲ ਠੀਕ, ਬਿਲਕੁਲ ਠੀਕ।
ਤਾਂ ਹੁਣ ਬਦਲਵਾਂ ਮਾਡਲ, ਇਸ ਜ਼ਹਿਰਾਂ ਵਾਲੀ ਖੇਤੀ ਦਾ ਬਦਲਵਾਂ ਮਾਡਲ ਕੀ ਹੋਵੇ, ਇਹਦੇ ਉੱਤੇ ਜਿਹੜਾ ਹੈਗਾ ਅਲੱਗ-ਅਲੱਗ ਕਿਸਾਨਾਂ ਨੇ ਕੰਮ ਕੀਤਾ ਹੈਗਾ, ਇਹਦੇ ਉੱਤੇ ਖੋਜਾਂ ਕਾਫੀ ਸਮੇਂ ਤੋਂ ਚੱਲ ਰਹੀਆਂ ਹੈਗੀਆਂ। ਤਾਂ ਇਹਦੇ ਵਿੱਚ ਜਿਹੜਾ ਕੁਦਰਤੀ ਖੇਤੀ ਕਰਨ ਵਾਲੇ ਕਿਸਾਨਾਂ ਦਾ ਇੱਕ ਜਿਹੜਾ ਕੰਪਲੇਂਟ ਅਕਸਰ ਆਉਂਦੀ ਹੁੰਦੀ ਹੈ ਕਿ ਸਾਡਾ ਝਾੜ ਘੱਟ ਜਾਂਦਾ ਹੈਗਾ, ਉਹਦੇ ਬਰਾਬਰ ਝਾੜ ਨਹੀਂ ਆਉਂਦਾ। ਤਾਂ ਜੇ ਉਹਦੇ ਬਰਾਬਰ ਝਾੜ ਨਹੀਂ ਆਉਂਦਾ ਤਾਂ ਸਾਨੂੰ ਹੋਰ ਬਦਲਵੇਂ ਰਸਤੇ ਤਲਾਸ਼ਣੇ ਪੈਣਗੇ। ਤਾਂ ਉਹਦੇ ਬਦਲਵੇਂ ਰਸਤਿਆਂ ਦੇ ਵਿੱਚ ਇੱਕ ਮਾਡਲ ਹੈਗਾ ਇੰਟੈਗਰੇਟਿਡ ਮਾਡਲ, ਆਪਸ ਵਿੱਚ ਜੁੜਿਆ ਹੋਇਆ ਮਾਡਲ, ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ। ਤਾਂ ਇਸ ਸੋਹਣਗੜ੍ਹ ਨੈਚੁਰਲ ਫਾਰਮ ਤੇ ਅਸੀਂ ਡਾਕਟਰ ਓਮ ਪ੍ਰਕਾਸ਼ ਰੁਪੇਲਾ ਜੀ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਉਸ ਬਦਲਵੇਂ ਮਾਡਲ ਤੇ ਕੰਮ ਕਰਨਾ ਸ਼ੁਰੂ ਕੀਤਾ। ਤਾਂ ਇੱਥੇ ਇੱਕ ਸਲੋਗਨ ਹੈਗਾ, ਤੁਸੀਂ ਦੇਖੋਗੇ ਖੇਤ ਦੇ ਅਸੀਂ ਗੇਟ ਦੇ ਲਿਖਿਆ ਹੋਇਆ, ਜਿੱਥੇ ਵਨਸਪਤੀ ਜੀਵਾਂ ਦਾ ਪੋਸ਼ਣ ਕਰੇ ਤੇ ਜੀਵ ਵਨਸਪਤੀ ਦਾ ਪੋਸ਼ਣ ਕਰਨ। ਜੀਵਾਂ ਨੂੰ ਤੇ ਵਨਸਪਤੀ ਨੂੰ ਇਕੱਠਿਆਂ ਕਰਨਾ, ਇਹ ਇੰਟੈਗਰੇਟਿਡ ਮਾਡਲ ਹੈ, ਜਿੱਥੇ ਜੀਵਾਂ ਨੂੰ ਵਨਸਪਤੀ ਪਾਲੇ ਤੇ ਵਨਸਪਤੀ ਨੂੰ ਜੀਵ ਪਾਲਣ। ਤਾਂ ਉਸ ਮਾਡਲ ਨੂੰ ਜਿਹੜਾ ਹੈਗਾ ਇੱਥੇ ਅਸੀਂ ਜ਼ਮੀਨੀ ਪੱਧਰ ਦੇ ਉੱਤੇ ਉਤਾਰਿਆ ਹੈਗਾ। ਤਾਂ ਇਹਦੇ ਵਿੱਚ ਤੁਸੀਂ ਜੇ ਇਕਨੋਮਿਕਲੀ ਦੇਖੋ ਤਾਂ ਇਹ ਕੈਮੀਕਲ ਖੇਤੀ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈਗਾ। ਯੀਲਡ ਵਾਈਜ਼ ਹਾਂ ਹੋ ਸਕਦਾ ਹੈ ਕਿਸੇ ਨਾ ਕਿਤੇ ਯੀਲਡ ਅਸੀਂ ਕੰਪੀਟ ਨਾ ਕਰਦੇ ਹੋਈਏ, ਪਰ ਇਕਨੋਮਿਕਲੀ ਅਸੀਂ ਜਿਹੜਾ ਹੈਗਾ ਉਸ ਮਾਰਕੀਟ ਰੇਟ ਦੇ ਉੱਤੇ ਦੇ ਕੇ ਵੀ ਉਹਨੂੰ ਅਸੀਂ ਜਿਹੜਾ ਕੰਪੀਟ ਕਰਾਂਗੇ ਕੈਮੀਕਲ ਮਾਡਲ। ਤਾਂ ਸਾਨੂੰ ਭਵਿੱਖ ਦਾ ਮਾਡਲ ਇੱਕੋ ਹੀ ਰਸਤਾ ਹੈਗਾ, ਇੰਟੈਗਰੇਟਿਡ ਮਾਡਲ, ਤਾਂ ਇਹਦੇ ਤੇ ਹੀ ਜਾਣਾ ਪੈਣਾ।
ਇਹ ਜਿਹੜਾ ਇੰਟੀਗ੍ਰੇਟਿਡ ਮਾਡਲ ਹੈ, ਇਹਦੇ 'ਚ ਮਤਲਬ ਇੰਟੀਗ੍ਰੇਸ਼ਨ ਮਤਲਬ ਬਹੁਤ ਚੀਜ਼ਾਂ ਨੂੰ ਜੋੜ ਲਿਆ ਤੁਸੀਂ, ਸਭ ਕੁਝ ਜੋੜ ਲਿਆ।
ਹੂੰ ਸਭ ਕੁਝ ਨੂੰ ਜੋੜ ਲਿਆ, ਉਹਦੇ 'ਚ ਐਨੂਅਲਸ ਤੇ ਪੈਰੀਨਲਸ ਵੀ ਆ ਗਏ, ਫਸਲਾਂ ਵੀ ਆ ਗਈਆਂ ਤੇ ਰੁੱਖ ਵੀ ਆ ਗਏ। ਫਸਲਾਂ ਦੇ ਵਿੱਚ ਫਿਰ ਬਾਇਓਡਾਇਵਰਸਿਟੀ, ਇਹ ਨਹੀਂ ਹੈਗਾ ਇੱਕ ਕਿਸਮ ਦੀ ਫਸਲ, ਵੀਹ ਕਿਸਮ ਦੀਆਂ ਫਸਲਾਂ, ਹਰ ਕਿਸਮ ਦੀ ਫਸਲ। ਰੁੱਖਾਂ ਦੇ ਵਿੱਚ ਇਹ ਨਹੀਂ ਹੈਗਾ ਇੱਕ ਕਿਸਮ ਦੇ ਰੁੱਖ ਜੇ ਕੋਈ ਪਾਪੂਲਰ ਲਾ ਲੇ, ਉਹਦੇ ਵਿੱਚ ਵੀ ਫਰੂਟ, ਮੇਰੇ ਕੋਲ ਇੱਥੇ ਚਾਲੀ ਕਿਸਮ ਦਾ ਫਰੂਟ ਹੈ ਖੇਤ ਦੇ ਵਿੱਚ, ਮੇਰੀਆਂ ਇੱਥੇ ਚਾਲੀ ਕਿਸਮ ਦੀਆਂ ਸਾਲ 'ਚ ਫਸਲਾਂ ਹੋ ਜਾਂਦੀਆਂ। ਵਨਸਪਤੀ 'ਚ ਦੋਨੋਂ ਤਰ੍ਹਾਂ ਦੀ ਫਸਲਾਂ ਵੀ ਤੇ ਰੁੱਖ ਵੀ, ਤੇ ਜੀਵਾਂ ਦੇ ਵਿੱਚ ਵੀ ਧਰਤੀ ਦੇ ਨੀਚੇ ਰਹਿਣ ਵਾਲੇ ਜੀਵਾਂ ਤੇ ਕੰਮ ਕਰਨਾ ਹੈ, ਉੱਪਰ ਰਹਿਣ ਵਾਲੇ, ਉੱਡਣ ਵਾਲੇ, ਇਹ ਸਭ ਜੀਵਾਂ ਨੂੰ ਇਕੱਠਿਆਂ ਕਰਨਾ। ਜਦੋਂ ਸਭ ਚੀਜ਼ਾਂ, ਇਹ ਪੰਜ ਕੰਪੋਨੈਂਟ ਅਸੀਂ ਕਹਿੰਦੇ ਹੁੰਦੇ ਹਾਂ। ਡਾਕਟਰ ਰੁਪੇਲਾ ਨੂੰ ਜਾਣ ਤੋਂ ਬਾਅਦ ਅਸੀਂ ਯਾਦ ਕਰਦੇ ਹਾਂ, ਜਦੋਂ ਇੱਕ ਕੋਟੇਸ਼ਨ ਲਿਖਦੇ ਹਾਂ ਉਹਨਾਂ ਦੇ ਨਾਮ ਦੇ ਨਾਲ, ਜ਼ਮੀਨ ਉੱਪਰ ਮਹਿਜ ਫਸਲਾਂ ਬੀਜਣਾ ਖੇਤੀ ਨਹੀਂ, ਖੇਤੀ ਤਾਂ ਇੱਕ ਵਿਲੱਖਣ ਸੁਮੇਲ ਹੈ ਫਸਲਾਂ, ਰੁੱਖਾਂ, ਪਸ਼ੂ ਧਨ, ਸੂਖਮ ਜੀਵ ਤੇ ਪੰਛੀਆਂ ਦਾ। ਇਹ ਪੰਜ ਕੰਪੋਨੈਂਟ ਹੈ। ਜਦੋਂ ਪੰਜ ਕੰਪੋਨੈਂਟ ਇਕੱਠੇ ਹੋ ਜਾਂਦੇ ਆ ਫਿਰ ਖੇਤੀ ਬਣ ਜਾਂਦੀ ਹੈ। ਤਾਂ ਉਸ ਖੇਤੀ ਨੂੰ ਦੁਨੀਆ ਦੀ ਕੋਈ ਤਾਕਤ ਫੇਲ ਨਹੀਂ ਕਰ ਸਕਦੀ। ਸਾਡੇ ਬਾਬੇ ਨਾਨਕ ਨੇ ਜਿਸ ਖੇਤੀ ਨੂੰ ਕਿਹਾ ਸੀ ਉਹ ਇਹੀ ਖੇਤੀ ਸੀ ਜਿਹਦੇ ਵਿੱਚ ਪੰਜੇ ਕੰਪੋਨੈਂਟ ਇਕੱਠੇ ਸੀ। ਤਾਂ ਠੀਕ ਹੈ, ਉਹ ਮਾਡਲ ਨੂੰ ਅਸੀਂ ਹੂਬਹੂ ਲਾਗੂ ਨਹੀਂ ਕਰ ਸਕਦੇ। ਅਸੀਂ ਸੱਤਰ ਦੇ ਮਾਡਲ ਨੂੰ ਹੂਬਹੂ ਅੱਜ ਕਹੀਏ ਕਿ ਅਸੀਂ ਬਲਦਾਂ ਨਾਲ ਖੇਤੀ ਕਰ ਲਈਏ, ਨਹੀਂ ਕਰ ਸਕਦੇ। ਅਸੀਂ ਕਹੀਏ ਕਿ ਜਮਾਂ ਅੱਜ ਵਿੜੀ ਸਿੜੀ ਨਾਲ ਆਪਸ ਵਿੱਚ ਕਰ, ਪਰਿਵਾਰ ਸਾਡੇ ਛੋਟੇ ਹੋ ਗਏ, ਨਹੀਂ ਹੋ ਸਕਦਾ। ਸਾਨੂੰ ਖੇਤੀ ਨੂੰ ਸਮੇਂ ਦਾ ਹਾਣੀ ਬਣਾਉਣਾ ਪੈਣਾ। ਉਹ ਮਾਡਲ ਜਿਹੜਾ ਸਨ ਸੱਤਰ 'ਚ ਛੱਡ ਕੇ ਆਏ ਸੀ, ਉਹਨੂੰ ਸਮੇਂ ਦਾ ਹਾਣੀ ਬਣਾ ਕੇ ਅੱਜ ਲਾਗੂ ਕਰਨਾ ਪੈਣਾ। ਤਾਂ ਉਹ ਮਾਡਲ ਅਸੀਂ ਇੱਥੇ ਲਾਗੂ ਕੀਤਾ ਹੈਗਾ। ਤਾਂ ਉਸ ਮਾਡਲ ਨੂੰ ਅਸੀਂ ਸਿਰਫ ਗੱਲਾਂ ਬਾਤਾਂ ਦੇ ਨਾਲ ਨਹੀਂ ਹੈਗਾ, ਉਹਨੂੰ ਦਿਖਾਇਆ ਇੱਥੇ ਕਿ ਐਂ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਅੱਛਾ, ਇਹ 'ਚ ਨਾ ਦੋ ਜਿਹੜੇ ਚੀਜ਼ਾਂ ਆਉਂਦੀਆਂ ਨੇ, ਇੱਕ ਤਾਂ ਬਹੁਤ ਇੰਪੋਰਟੈਂਟ ਸਟ੍ਰੈਸ ਜਿਹੜਾ ਹੈਗਾ, ਪ੍ਰਧਾਨ ਮੰਤਰੀ ਨੇ ਨਾਅਰਾ ਦਿੱਤਾ ਸੀ ਕਿ ਕਿਸਾਨਾਂ ਦੀ ਇਨਕਮ ਦੁੱਗਣੀ ਕਰਨੀ ਹੈ, ਇੱਕ ਤਾਂ ਉਹ ਚੀਜ਼ ਹੈਗੀ ਹੈ।
ਹੂੰ
ਦੂਜਾ, ਪੰਜਾਬ 'ਚ ਅਗਰ ਦੇਖੀਏ ਤਾਂ ਪੰਜਾਬ ਸਭ ਤੋਂ ਜ਼ਿਆਦਾ ਜਿੱਥੇ ਕਿਸਾਨ ਕਰਜ਼ਈ ਨੇ, ਖੇਤੀ ਤੇ ਸਭ ਤੋਂ ਜ਼ਿਆਦਾ ਕਿਸਾਨਾਂ ਤੇ ਕਰਜ਼ਾ ਹੈ, ਪੰਜਾਬ ਉਹਨਾਂ ਸੂਬਿਆਂ 'ਚੋਂ ਇੱਕ ਹੈ, ਔਰ ਕਿਸਾਨਾਂ ਦੀ ਖੁਦਕੁਸ਼ੀਆਂ ਦਾ ਜਿਹੜਾ ਮਾਮਲਾ ਉਹ ਵੀ ਬਹੁਤ ਵੱਡਾ ਹੈਗਾ। ਤੁਸੀਂ ਸਮਝਦੇ ਹੋ ਕਿਆ ਇਹ ਦੋਨੋਂ ਚੀਜ਼ਾਂ ਨੂੰ ਐਡਰੈਸ ਇਹ ਮਾਡਲ ਕਰ ਸਕਦਾ? ਇੱਕ, ਕਿਸਾਨ ਦੀ ਆਮਦਨ ਵਧਾਉਣੀ ਨੰਬਰ ਇੱਕ, ਨੰਬਰ ਦੋ ਉਹਨੂੰ ਖੁਦਕੁਸ਼ੀਆਂ ਤੋਂ ਕਰਜ਼ਿਆਂ ਤੋਂ ਬਚਾਉਣਾ। ਕਿਆ ਇਸ ਮਾਡਲ 'ਚ ਦਮ ਹੈਗਾ?
ਬਿਲਕੁਲ ਬਿਲਕੁਲ। ਦੇਖੋ, ਜਿਹੜੀ ਹੈ ਨਾ ਡਿਪੈਂਡੈਂਸੀ, ਡਿਪੈਂਡੈਂਸੀ ਤੇ ਐਕਸਪਲੋਇਟੇਸ਼ਨ, ਨਿਰਭਰਤਾ ਤੇ ਸ਼ੋਸ਼ਣ, ਇਹ ਦੋ ਵਰਡ ਇਕੱਠੇ ਹੀ ਚੱਲਦੇ ਆ ਹਮੇਸ਼ਾ। ਜਿੱਥੇ ਵੀ ਤੁਸੀਂ ਡਿਪੈਂਡੈਂਟ ਹੋਵੋਗੇ ਤੁਹਾਡੀ ਉੱਥੇ ਸ਼ੋਸ਼ਣ ਹੋਣਾ ਹੈ। ਕੈਮੀਕਲ ਮਾਡਲ ਜਿਹੜਾ ਹੈਗਾ ਇਹ ਕਿਸਾਨ ਨੂੰ ਡਿਪੈਂਡੈਂਟ ਬਣਾਉਂਦਾ, ਮਾਰਕੀਟ ਦੇ ਗੁਲਾਮ ਬਣਾਉਂਦਾ, ਐਗਰੋ ਇਨਪੁਟਸ ਲਈ ਗੁਲਾਮ ਹੈ, ਹਰ ਚੀਜ਼ ਦੇ ਲਈ ਅਸੀਂ ਸਮਾਨ ਵੇਚਣ ਲਈ ਗੁਲਾਮ ਹੈ, ਹਰ ਚੀਜ਼ ਦੇ ਲਈ ਅਸੀਂ ਬਾਜ਼ਾਰ ਦੇ ਗੁਲਾਮ ਹੈ। ਤੇ ਜਿੱਥੇ ਗੁਲਾਮੀ ਆ ਗਈ ਉੱਥੇ ਤੁਹਾਡੀ ਲੁੱਟ ਆ ਗਈ। ਇਹ ਜਿਹੜਾ ਮਾਡਲ ਹੈ, ਜਿਸ ਮਾਡਲ ਦੀ ਮੈਂ ਗੱਲ ਕਰਦਾ ਹੈਗਾ, ਇਹ ਮਾਡਲ ਤੁਹਾਡਾ ਆਫ ਗ੍ਰਿਡ ਮਾਡਲ ਹੈ। ਤੁਸੀਂ ਬਾਜ਼ਾਰ ਤੇ ਨਿਰਭਰ ਨਹੀਂ ਹੈ। ਹੁਣ ਮੈਂ ਜਿਹੜਾ ਹੈਗਾ ਬਾਜ਼ਾਰ ਦੇ ਉੱਤੇ ਨਾ ਤਾਂ ਇਨਪੁਟਸ ਵਾਸਤੇ ਤੇ ਨਾ ਮੈਂ ਆਊਟ ਵਾਸਤੇ, ਮੈਂ ਵੇਚਣ ਵਾਸਤੇ ਨਿਰਭਰ ਹੈ, ਬਾਜ਼ਾਰ ਚੱਲ ਕੇ ਆਉਂਦਾ। ਤਾਂ ਇਹੀ ਮਾਡਲ ਹੈਗਾ ਜਿਹੜਾ ਤੁਹਾਨੂੰ ਭਵਿੱਖ ਦੇ ਵਿੱਚ ਬਚਾ ਸਕਦਾ ਹੈਗਾ। ਹੋਰ ਕੋਈ ਰਸਤਾ ਹੀ ਨਹੀਂ ਹੈਗਾ, ਨਿਕਲਣ ਦਾ ਕੋਈ ਰਸਤਾ ਨਹੀਂ ਹੈ। ਇੱਕ ਮਾਤਰ ਇਹੋ ਹੀ ਰਸਤਾ ਹੈਗਾ ਜਿਹਦੇ ਵਿੱਚ ਤੁਸੀਂ ਕਿਸਾਨ ਬਾਜ਼ਾਰ ਦੀ ਗੁਲਾਮੀ ਤੋਂ ਵੀ ਖਹਿੜਾ ਛੁੱਟ ਜੂਗਾ ਤੇ ਉਹ ਡਿਪੈਂਡੈਂਟ ਹੋ ਜਾਊਗਾ। ਉਹਨੂੰ ਜੋ ਕੁਝ ਚਾਹੀਦਾ ਹੈਗਾ, ਹੁਣ ਜਿਹੜਾ ਕੁਝ ਉਹਨੂੰ ਆਪਣਾ ਖਾਣ ਲਈ ਚਾਹੀਦਾ ਉਹ ਬਾਜ਼ਾਰ ਚੋਂ ਲੈ ਕੇ ਆਉਂਦਾ ਮਹਿੰਗੇ ਰੇਟ ਤੇ, ਜੋ ਆਪਣੇ ਕੋਲੇ ਹੈਗਾ ਉਹ ਉਹਦਾ ਖਾਣ ਦੇ ਯੋਗ ਨਹੀਂ ਹੈਗਾ, ਉਹ ਉਹਨੂੰ ਬਾਜ਼ਾਰ ਨੂੰ ਦਿੰਦਾ, ਤਾਂ ਉੱਥੇ ਵੀ ਜਾ ਕੇ ਮਿੰਨਤਾਂ ਕਰਨੀਆਂ ਪੈਂਦੀਆਂ, ਸਾਨੂੰ ਐਮ ਐਸ ਪੀ ਦਿਓ, ਸਾਡਾ ਸਮਾਨ ਖਰੀਦੋ, ਤੇ ਲੈਣ ਵਾਸਤੇ ਫਿਰ ਉੱਥੋਂ ਲੈ ਕੇ ਆਉਣਾ ਪੈਂਦਾ। ਤਾਂ ਜੇ ਸਾਰਾ ਕੁਝ ਆਪਣਾ ਹੀ ਆਪ ਪ੍ਰੋਡਿਊਸ ਕਰੇ।
ਹੂੰ ਮਤਲਬ ਤੁਹਾਨੂੰ ਲੱਗਦਾ ਕਿ ਇਹ ਮਾਡਲ ਅਗਰ ਸਰਕਾਰ, ਪੰਜਾਬ ਸਰਕਾਰ ਨੂੰ ਜਿਹੜੀ ਨਵੀਂ ਆਏਗੀ, ਅਸੀਂ ਉਹਨੂੰ ਕਹੀਏ ਉਹ doctor Om Prakash Rupela integrated natural model ਅਗਰ ਫਾਲੋ ਕਰਦੀ ਹੈ ਤਾਂ ਇਹ ਇੱਕ ਰਸਤਾ ਹੈ ਇਹਦੇ 'ਚ।
ਬਿਲਕੁਲ,
ਅੱਛਾ, ਇਹਦੇ 'ਚ ਛੋਟੇ ਕਿਸਾਨ, ਵੱਡੇ ਕਿਸਾਨ, ਤੁਸੀਂ ਕੀ ਕਹਿੰਦੇ ਹੋ? ਅਗਰ ਫਰਜ਼ ਕਰੋ ਕੱਲ੍ਹ ਨੂੰ ਸਰਕਾਰ ਕਹਿੰਦੀ ਕਿ ਠੀਕ ਹੈ ਜੀ, ਅਸੀਂ ਅਪਣਾ ਲੈਂਦੇ ਹਾਂ, ਤੇ ਤੁਸੀਂ ਕਿੰਨੇ ਏਕੜ ਦੇ ਕਿਸਾਨ ਨੂੰ, ਰਕਬੇ ਦੇ ਕਿਸਾਨ ਨੂੰ ਕਹੋਗੇ ਵੀ ਉੱਥੋਂ ਸ਼ੁਰੂਆਤ ਕੀਤੀ ਜਾਵੇ?
ਹਾਂਜੀ ਬਿਲਕੁਲ, ਇੱਕ ਏਕੜ ਦੇ ਕਿਸਾਨ ਵਾਸਤੇ ਬਹੁਤ ਵਧੀਆ ਮਾਡਲ ਹੈ। ਇੱਕ ਏਕੜ ਦੇ ਕਿਸਾਨ ਨੂੰ ਆਪਣੀ ਜਿਹੜੀ ਉਹਦੇ ਪਰਿਵਾਰ ਦੀਆਂ ਜ਼ਰੂਰਤਾਂ ਸਾਰੀਆਂ, ਉਹ ਸਾਰੀਆਂ ਉਹ ਬਾਜ਼ਾਰ ਦਾ ਨਿਰਭਰ, ਆਤਮ ਨਿਰਭਰ ਹੋ ਜਾਊਗਾ, ਉਹਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ ਹੈ। ਇੱਕ ਏਕੜ ਤੋਂ ਇੱਕ ਫੈਮਿਲੀ ਬਹੁਤ ਵਧੀਆ ਗੁਜ਼ਾਰਾ ਕਰ ਸਕਦੀ ਹੈ, ਆਪਣੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ।
ਉਹ 'ਚ ਉਹਨਾਂ ਨੂੰ ਪੈਸਾ ਵੀ ਮਿਲੇਗਾ ਕਿ ਇਕੱਲੀ ਖੁਰਾਕ
ਹਾਂ, ਉਹਦੇ ਉਹਦੇ ਵਿੱਚੋਂ ਉਹਨਾਂ ਨੂੰ ਫਰਦਰ ਜਿਹੜਾ ਹੈਗਾ, ਜੋ ਉਹਨੇ ਕੱਪੜੇ ਲਿਆਉਣ ਵਾਸਤੇ ਉਹਦੇ ਚੋਂ ਉਨੀ ਕੁ ਨੂੰ ਕਮਾਈ ਵੀ ਹੋ ਜਾਊਗੀ।
ਕਮਾਈ ਹੋ ਜਾਏਗੀ?
ਹੂੰ
ਡਾਕਟਰ ਓਮ ਪ੍ਰਕਾਸ਼ ਰੁਪੇਲਾ ਜਿਹੜਾ ਇੰਟੀਗ੍ਰੇਟਿਡ ਮਾਡਲ ਹੈ, ਸਾਥੀਓ ਮੈਂ ਦੱਸ ਦਵਾਂ, ਡਾਕਟਰ ਓਮ ਪ੍ਰਕਾਸ਼ ਰੁਪੇਲਾ ਇਕਰੀਸੈਟ ਤੇ ਪ੍ਰਿੰਸੀਪਲ ਸਾਇੰਟਿਸਟ ਸੀ, Kheti Virasat Mission ਦੇ ਇੱਕ ਤਰ੍ਹਾਂ ਦੇ ਪੈਟਰਨ ਸੀ, ਸੰਰਕਸ਼ਕ ਸੀ, ਔਰ ਕਮਲਜੀਤ ਹੇਅਰ ਜੀ ਨੂੰ ਜੈਤੂਨ ਦੀ ਇੱਕ ਵਰਕਸ਼ਾਪ 'ਚ ਮਿਲੇ ਸੀ ਲਗਭਗ ਦਸ ਸਾਲ ਪਹਿਲੇ, ਔਰ ਉਸ ਵਰਕਸ਼ਾਪ ਤੋਂ ਬਾਅਦ ਕਮਲਜੀਤ ਜੀ ਹੇਅਰ ਦੇ ਹੀ ਉਹ ਹੋ ਕੇ ਰਹਿ ਗਏ, ਇਹ ਉਹਨਾਂ ਦੇ ਹੋ ਕੇ ਰਹਿ ਗਏ। ਔਰ ਇੱਕ ਤਰ੍ਹਾਂ ਦੇ ਉਹ ਕਮਲਜੀਤ ਹੇਅਰ ਨੂੰ ਉਹ ਆਪਣਾ ਮਾਨਸ ਪੁੱਤਰ ਕਹਿੰਦੇ ਸੀ, ਬਹੁਤ ਕੁਝ ਦੇ ਕੇ ਗਏ ਨੇ ਵਿਰਾਸਤ 'ਚ ਇਹਨਾਂ ਨੂੰ। ਤੇ ਇਹ ਜਿਹੜਾ ਮਾਡਲ, ਇਹ ਜਿਹੜੀ ਬਿਲਡਿੰਗ ਦੇਖ ਰਹੇ ਹੋ ਮਗਰ, ਮੈਂ ਕੈਮਰਾਮੈਨ ਜੀ ਨੂੰ ਕਹਾਂਗਾ ਕਿ ਉਹ ਦਿਖਾ ਜਾ, ਉਹ ਜਿਹੜੀ ਬਿਲਡਿੰਗ ਹੈ ਪਿੱਛੇ, ਉਹ ਡਾਕਟਰ ਓਮ ਪ੍ਰਕਾਸ਼ ਰੁਪੇਲਾ ਸੈਂਟਰ ਬਣ ਰਿਹਾ, ਅੰਡਰ ਕੰਸਟਰਕਸ਼ਨ ਹੈ, ਟ੍ਰੇਨਿੰਗ ਸੈਂਟਰ ਹੈ। ਦੋ ਸ਼ਬਦ ਜਰਾ ਉਸ ਟ੍ਰੇਨਿੰਗ ਸੈਂਟਰ ਦੇ ਬਾਰੇ
ਹਾਂ, ਇਸ ਡਾਕਟਰ ਰੁਪੇਲਾ ਜਦੋਂ ਪੰਜਾਬ ਆਏ ਸੀਗੇ Kheti Virasat Mission ਦੇ, ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਆਏ ਪੰਜਾਬ, ਤਾਂ ਉਹਨਾਂ ਦੇ ਮਿਸ਼ਨ ਦੋ ਤਰ੍ਹਾਂ ਦਾ, ਉਹਨਾਂ ਦਾ ਮਿਸ਼ਨ ਦੇ ਦੋ ਪਾਰਟ ਸੀਗੇ। ਪਹਿਲਾ ਤਾਂ ਉਹਨਾਂ ਦਾ ਮਿਸ਼ਨ ਦਾ ਪਾਰਟ ਸੀਗਾ ਕਿ ਅਸੀਂ ਇੱਕ ਜ਼ਹਿਰਾਂ ਵਾਲੀ ਖੇਤੀ ਦਾ ਬਦਲਵਾਂ ਮਾਡਲ ਲੱਭਣਾ ਹੈ, ਉਹ ਪੰਜਾਬ ਦੇ ਕੰਟੈਕਸਟ ਦੇ ਵਿੱਚ ਉਹਨੂੰ ਐਵੋਲੂਸ਼ਨ ਕਰਨਾ, ਉਹਨੂੰ ਲੱਭਣਾ ਹੈ। ਅਸੀਂ ਸਿੱਕਮ ਦਾ ਮਾਡਲ ਕਾਪੀ ਨਹੀਂ ਕਰ ਸਕਦੇ, ਅਸੀਂ ਬਿਹਾਰ ਦਾ ਮਾਡਲ ਨਹੀਂ ਕਾਪੀ ਕਰ ਸਕਦੇ, ਪੰਜਾਬ ਦੇ ਹਾਲਾਤ ਹੋਰ ਨੇ, ਸਾਨੂੰ ਪੰਜਾਬ ਦਾ ਮਾਡਲ ਲੱਭਣਾ ਪੈਣਾ। ਉਹ ਕਿਸ ਤਰ੍ਹਾਂ ਦਾ ਮਾਡਲ ਹੋਊਗਾ, ਡਾਕਟਰ ਰੁਪੇਲਾ ਕਹਿੰਦੇ ਸੀ ਮੈਨੂੰ ਵੀ ਨਹੀਂ ਪਤਾ, ਅਸੀਂ ਸਮੇਂ ਦੇ ਹਿਸਾਬ ਦੇ ਨਾਲ ਕਮੀਆਂ ਕੱਢਦੇ ਜਾਵਾਂਗੇ, ਪੰਜ ਸੱਤ ਸਾਲਾਂ ਦੇ ਵਿੱਚ ਅਸੀਂ ਮਾਡਲ ਇਵੋਲਵ ਕਰਾਂਗੇ, ਫਿਰ ਉਸ ਮਾਡਲ ਨੂੰ ਅਸੀਂ ਸਪਰੈਡ ਕਰਾਂਗੇ। ਤਾਂ ਪਹਿਲਾਂ ਮਾਡਲ ਇਵੋਲਵ ਕਰਨਾ, ਫਿਰ ਉਹਨੂੰ ਸਪਰੈਡ ਕਰਨਾ। ਤਾਂ ਅਸੀਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਇੱਕੀ ਬਾਈ ਤੱਕ ਜਿਹੜਾ ਹੈਗਾ ਉਸ ਮਾਡਲ ਨੂੰ ਇਵੋਲਵ ਤੇ ਲੱਗੇ ਹੋਏ ਆ। ਇਹ ਪ੍ਰੋਸੈਸ ਲਗਾਤਾਰ ਚੱਲਦਾ ਰਹਿਣਾ, ਇਹਦੇ 'ਤੇ ਹੋਰ ਨਿਖਾਰ ਆਉਂਦੇ ਜਾਣੇ ਆ। ਹੁਣ ਉਸ ਮਾਡਲ ਨੂੰ ਸਪਰੈਡ ਤੇ ਕੰਮ ਕਰਨਾ ਸ਼ੁਰੂ ਕੀਤਾ ਹੈਗਾ। ਤਾਂ ਇਹ doctor Om Prakash Rupela Centre for Natural Farming ਕੁਦਰਤੀ ਖੇਤੀ ਕੇਂਦਰ ਹੈ ਜਿਹੜਾ, ਇਹਦਾ ਮੁੱਖ ਕੰਮ ਇਹ ਹੈਗਾ ਕਿ ਕੁਦਰਤੀ ਖੇਤੀ ਦੇ ਇੰਟੈਗਰੇਟਡ ਮਾਡਲ ਨੂੰ ਸਮੇਂ ਦਾ ਹਾਣੀ ਬਣਾਉਣਾ, ਉਹਦੇ ਤੇ ਹੋਰ ਖੋਜਾਂ ਕਰਨੀਆਂ ਤੇ ਇਹਦਾ ਸਪਰੈਡ ਦਾ ਕੰਮ ਕਰਨਾ। ਟ੍ਰੇਨਿੰਗ ਇੰਸਟੀਚਿਊਟ ਹੈ, ਇੱਥੋਂ ਅਸੀਂ ਹੋਰ ਲੋਕਾਂ ਨੂੰ ਸਿੱਖਿਆ ਦੇਣੀ। ਤਾਂ ਹੁਣ ਅਸੀਂ ਫਾਈਵ ਡੇ ਟ੍ਰੇਨਿੰਗ ਸਟਾਰਟ ਕੀਤੀ ਹੈਗੀ ਆ, ਉਹਦੇ ਵਾਸਤੇ ਲੋਕ ਜਿਹੜੇ ਹੈਗੇ ਆ ਟ੍ਰੇਨਿੰਗ ਲੈਣ ਵਾਸਤੇ ਇੱਥੇ ਸ਼ੁਰੂ ਹੋ ਗਏ ਨੇ ਆਉਣੇ।
ਜੀ। ਤੁਸੀਂ ਜੋ ਵੀ ਕੋਈ ਨਵੀਂ ਸਰਕਾਰ ਅਗਰ ਆਏਗੀ, ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ? ਔਰ ਮੈਂ ਜਦੋਂ ਕਹਾਂਗਾ ਨਵੀਂ ਸਰਕਾਰ, ਤੇ ਤੁਸੀਂ ਨਾਲ ਹੀ ਸੁਨੇਹਾ ਬਿਊਰੋਕਰੇਟਸ ਔਰ ਪੀਏਯੂ ਦੋਨੋਂ ਨੂੰ ਸ਼ਾਮਿਲ ਕਰ ਲਓ, ਐਗਰੀਕਲਚਰ ਡਿਪਾਰਟਮੈਂਟ ਨੂੰ ਸ਼ਾਮਿਲ ਕਰ ਲਓ, ਕੀ ਸੁਨੇਹਾ ਦੋਗੇ ਆਪਣਾ?
ਬਿਲਕੁਲ, ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਸਾਨੂੰ ਸਮੇਂ ਦੇ ਹਾਣ ਦਾ ਹੋ ਕੇ ਚੱਲਣਾ ਪੈਣਾ ਹੈਗਾ। ਕੈਮੀਕਲ ਮਾਡਲ ਆਊਟਡੇਟਡ ਹੋ ਗਿਆ, ਇਸ ਮਾਡਲ ਦੇ ਨਾਲ ਜਿਹੜਾ ਹੁਣ ਚੱਲਿਆ ਨਹੀਂ ਜਾਣਾ। ਜੇ ਤੁਸੀਂ ਪੰਜਾਂ ਸਾਲਾਂ ਨੂੰ ਸਭ ਕੁਝ ਸਾਡਾ ਖਤਮ ਹੋ ਗਿਆ, ਉਦੋਂ ਖੜੇ ਪੈਰ ਅਸੀਂ ਸੋਚੀਏ ਕਿ ਹੁਣ ਕੋਈ ਬਦਲਵਾਂ ਮਾਡਲ ਲੱਭੀਏ, ਤਾਂ ਐਡੀ ਛੇਤੀ ਬਦਲਵੇਂ ਮਾਡਲ ਤੇ ਆਇਆ ਨਹੀਂ ਜਾਣਾ। ਤਾਂ ਸਾਨੂੰ ਹੁਣ ਤੋਂ ਹੀ ਸੋਚਣਾ ਪੈਣਾ ਬਦਲਵਾਂ ਮਾਡਲ ਕੀ ਹੋਵੇ, ਕੀ ਰਸਤੇ ਹੋਣ, ਉਹ ਰਸਤੇ ਤਲਾਸ਼ਣੇ ਪੈਣਗੇ। ਤਾਂ ਉਹ ਰਸਤਿਆਂ ਦੇ ਵਿੱਚ ਇੱਕ ਮਾਡਲ ਅਸੀਂ ਸਾਹਮਣੇ ਰੱਖਿਆ ਹੈਗਾ, ਸਾਡੇ ਮਾਡਲ ਨੂੰ ਕੰਸੀਡਰ ਕੀਤਾ ਜਾਵੇ, ਇਹਨੂੰ ਦੇਖਿਆ ਜਾਵੇ ਇੱਕ ਵਾਰੀ। ਜਿਹੜਾ ਅਸੀਂ ਕਹਿੰਦੇ ਹਾਂ ਕਿ ਅਸੀਂ ਬਦਲਵਾਂ ਮਾਡਲ, ਕੋਈ ਅਸੀਂ ਕਾਗਜ਼ੀ ਪੱਤਰੀ ਜਾਂ ਬਲੈਕ ਬੋਰਡ ਦੇ ਮਾਡਲ ਵਾਹ ਕੇ ਨਹੀਂ ਦਿਖਾਤਾ, ਅਸੀਂ ਜ਼ਮੀਨ ਤੇ ਉਤਾਰ ਕੇ ਦਿਖਾਇਆ ਸੀ ਉਹਨੂੰ। ਤਾਂ ਮੈਂ Kheti Virasat Mission ਦੇ ਮੰਚ ਤੋਂ ਅੱਜ ਸਾਰੇ ਬਿਊਰੋਕਰੇਟਸ ਨੂੰ ਤੇ ਪੋਲੀਟੀਸ਼ੀਅਨ ਜਿਹੜੇ ਸਾਡੇ ਨੀਤੀ ਘਾੜੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਡੇ ਕੋਲੇ ਵਿਜ਼ਿਟ ਕਰੋ, ਇੱਕ ਵਾਰੀ ਸਾਡਾ ਮਾਡਲ ਦੇਖੋ ਆ ਕੇ ਕਿ ਕਿਵੇਂ ਹੋ ਸਕਦਾ ਹੈ, ਕਿਵੇਂ ਸਭ ਕੁਝ ਨੂੰ ਇਕੱਠਿਆਂ ਕੀਤਾ ਜਾ ਸਕਦਾ ਹੈ।
ਸੋ ਉਮੀਦ ਹੈ ਕਿ ਜਦੋਂ ਗ੍ਰੀਨ ਏਜੰਡੇ ਦੀ ਗੱਲ ਹੋ ਰਹੀ ਹੈ, ਨਵੀਂ ਸਰਕਾਰ ਬਣਨ ਜਾ ਰਹੀ ਹੈ ਔਰ ਕੁਦਰਤੀ ਖੇਤੀ ਦੀ ਗੱਲ ਪ੍ਰਧਾਨ ਮੰਤਰੀ ਵੀ ਕਰ ਰਹੇ ਹੈ, ਕਈ ਪਾਰਟੀਆਂ ਕਹਿ ਰਹੀਆਂ ਸੀ ਕੁਦਰਤੀ ਖੇਤੀ ਪ੍ਰਮੋਟ ਕਰਾਂਗੇ, ਤੇ ਕੁਦਰਤੀ ਖੇਤੀ ਦਾ ਇੱਕ ਪੰਜਾਬ ਲਈ ਢੁਕਵਾਂ ਮਾਡਲ ਜਿਹੜਾ ਪੰਜਾਬ ਦੀ ਜ਼ਰੂਰਤਾਂ ਦੇ ਵਿੱਚੋਂ ਮਾਲਵੇ ਖਿੱਤੇ ਵਿੱਚ ਖੜਾ ਹੋਇਆ ਔਰ ਇੱਕ ਵਕੀਲ ਟਰਨਡ ਆਰਗੈਨਿਕ ਫਾਰਮਰ ਉਹਨੇ ਖੜਾ ਕੀਤਾ ਡਾਕਟਰ ਓਮ ਪ੍ਰਕਾਸ਼ ਰੁਪੇਲਾ ਦੀ ਗਾਈਡੈਂਸ ਦੇ ਨਾਲ, ਇਹ ਮਾਡਲ ਦੇਖਣਾ ਚਾਹੀਦਾ। ਅਸੀਂ ਕਵਾਂਗੇ ਇਹਦੇ 'ਚ ਹੀ ਪੰਜਾਬ ਦਾ ਭਵਿੱਖ ਹੈ। ਸ਼ੁਕਰੀਆ। ਇਹ ਕਿਵੇਂ ਦਾ ਲੱਗਾ? ਕਮਲਜੀਤ ਹੇਰ ਜੀ ਨੂੰ ਕੁਝ ਸੁਨੇਹਾ ਦੇਣਾ ਹੈ, ਉਹਨਾਂ ਨੂੰ ਅਗਰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, Kheti Virasat Mission ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਔਰ ਵੱਡੀ ਗੱਲ ਪੰਜਾਬ ਦੀ ਆਉਣ ਵਾਲੀ ਸਰਕਾਰ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਬਾਕਸ ਜ਼ਰੂਰ ਦੱਸਿਆ ਜੇ। ਸ਼ੁਕਰੀਆ, ਧੰਨਵਾਦ।